ਸਤਿੰਦਰ ਸਿੰਘ ਕੋਹਲੀ ਕੌਣ ਹੈ ਵਿਅਕਤੀ? ਇਹ ਇੱਕ ਚਾਰਟਰਡ ਅਕਾਊਂਟੈਂਟ ਹੈ ਜੋ ਕਿ ਬਾਦਲਾਂ ਦੇ ਨਾਲ ਜੁੜਿਆ ਹੋਇਆ ਹੈ ਤੇ ਇਸ ਤੋਂ ਇੱਕ ਫੀਸ ਰਿਕਵਰੀ ਦਾ ਮਾਮਲਾ ਹੈ। ਇਸ ਸਰੂਪਾਂ ਦੇ ਗਾਇਬ ਹੋਣ ਦੇ ਮਾਮਲੇ ਹੈ, ਜਿਹੜੀ ਹੇਰਾਫੇਰੀ ਹੋਈ ਹੈ, ਖਾਤਿਆਂ ਦੀ ਜਿਹੜੀ ਹੇਰਾਫੇਰੀ ਹੋਈ ਹੈ, ਇਸ ਦੇ ਵਿੱਚ ਇੱਕ ਅਹਿਮ ਕਿਰਦਾਰ ਇਹ ਵਿਅਕਤੀ ਹੋ ਸਕਦਾ ਹੈ, ਕਿਉਂਕਿ ਉਸ ਦੀ ਜਿਹੜੀ ਨੇੜਤਾ ਹੈ। ਹੁਣ ਇਹ ਨੇੜਤਾ ਕਿਵੇਂ ਹੈਗੀ? ਤੁਸੀਂ ਪੁੱਛੋਗੇ ਕਿ ਸਿਰਫ ਕਹਿਣ ਦੇ ਨਾਲ ਨੇੜਤਾ ਨਹੀਂ ਹੋ ਜਾਂਦੀ। ਹੁਣ ਇੱਥੇ ਮੈਂ ਲੈਣਾ ਚਾਹਾਂਗਾ ਸੁਖਬੀਰ ਸਿੰਘ ਬਾਦਲ ਹੋਣਾਂ ਦੇ ਚੈਨਲ ਪੀਟੀਸੀ ਨੂੰ। ਹੁਣ ਪੀਟੀਸੀ ਚੈਨਲ ਜੋ ਕਿ ਦੁਨੀਆ ਭਰ ਦੇ ਵਿੱਚ ਗੁਰਬਾਣੀ ਦਾ ਪ੍ਰਸਾਰਣ ਤੇ ਆਪਣਾ ਹੋਰ ਵੀ ਜੋ ਉਹਨਾਂ ਦਾ ਕੰਟੈਂਟ ਹੈ ਉਸ ਨੂੰ ਡਿਸਟ੍ਰੀਬਿਊਟ ਕਰਦਾ ਹੈ, ਪ੍ਰਸਾਰਿਤ ਕਰਦਾ ਹੈ, ਦੁਨੀਆ ਦੇ ਵਿੱਚ ਨਾਰਥ ਅਮਰੀਕਾ, ਕੈਨੇਡਾ ਜਾਂ ਅਮਰੀਕਾ ਦੇ ਵਿੱਚ ਉਸ ਜਿਹੜੇ ਪ੍ਰਸਾਰਣ ਦਾ ਜਿਹੜਾ ਇੱਕ ਕੰਟਰੈਕਟ ਹੈ, ਉਹ ਕੰਟਰੈਕਟ ਪੀਟੀਸੀ ਚੈਨਲ ਜੋ ਕਿ ਸੁਖਬੀਰ ਸਿੰਘ ਬਾਦਲ ਦਾ, ਯਾਨੀ ਕਿ ਬਾਦਲਾਂ ਦਾ ਆਪਣਾ ਚੈਨਲ ਹੈ, ਉਸ ਨੇ ਇੱਕ ਕੰਪਨੀ ਦੇ ਨਾਲ ਕਰ ਰੱਖਿਆ ਜਿਸ ਦਾ ਨਾਮ ਹੈ ਗੁਰਬਾਜ਼ ਮੀਡੀਆ। ਹੁਣ ਇਹ ਗੁਰਬਾਜ਼ ਮੀਡੀਆ ਜੋ ਕਿ ਮਿਸਿਸਾਗਾ ਓਨਟਾਰੀਓ ਦੇ ਵਿੱਚ ਇੱਕ ਰਜਿਸਟਰਡ ਕੰਪਨੀ ਹੈ, ਇਸ ਗੁਰਬਾਜ਼ ਮੀਡੀਆ ਦਾ ਡਾਇਰੈਕਟਰ ਕੌਣ ਹੈ? ਇਸ ਗੁਰਬਾਜ਼ ਮੀਡੀਆ ਦਾ ਡਾਇਰੈਕਟਰ ਹੈ ਨਨ ਅਦਰ ਦੈਨ ਸਤਿੰਦਰ ਸਿੰਘ ਕੋਹਲੀ। ਹੁਣ ਤੁਸੀਂ ਗੱਲ ਨੂੰ ਸਮਝੋ ਹੋ ਕੀ ਰਿਹਾ ਹੈ। ਇੱਕ ਪਾਸੇ ਤਾਂ ਐਸਜੀਪੀਸੀ ਤੋਂ ਮੋਟੀਆਂ ਕਰੋੜਾਂ ਦੇ ਵਿੱਚ ਫੀਸਾਂ ਵਸੂਲੀਆਂ ਗਈਆਂ, ਜਿਨ੍ਹਾਂ ਵਿੱਚੋਂ 75% ਫੀਸਾਂ ਨੂੰ ਵਾਪਸ ਕਰਾਉਣ ਦਾ ਜਿਹੜਾ ਇੱਕ ਫੈਸਲਾ ਸੀ, ਉਹ ਕਮੇਟੀ ਦੀ ਸਿਫਾਰਿਸ਼ ਤੋਂ ਬਾਅਦ ਐਸਜੀਪੀਸੀ ਦੀ 2020 ਦੀ ਲੌਂਗੋਵਾਲ ਦੀ ਲੀਡਰਸ਼ਿਪ ਨੇ ਲਿਆ। ਉਹ ਅੱਜ ਤੱਕ ਰਿਕਵਰੀ ਨਹੀਂ ਹੋ ਪਾਈ। ਤੇ ਉਸ ਤੋਂ ਬਾਅਦ ਹੁਣ ਜਦੋਂ FIR ਦਰਜ ਹੋ ਜਾਂਦੀ ਹੈ, 15ਵੇਂ ਨੰਬਰ ਤੇ ਸਤਿੰਦਰ ਸਿੰਘ ਕੋਹਲੀ ਦਾ ਨਾਂ ਆ ਜਾਂਦਾ। ਉਸ ਤੋਂ ਬਾਅਦ ਜਿਹੜੀ ਐਡੀ ਰੈਜ਼ਿਸਟੈਂਸ ਜਿਹੜੀ ਹੋ ਰਹੀ ਹੈ, ਦੇਖੋ ਹੋਰ ਵੱਡੇ ਕਾਰਨ ਹੋਣਗੇ ਇਹਦੇ ਪਿੱਛੇ। ਐਸਜੀਪੀਸੀ ਆਪਣੇ ਆਪ ਨੂੰ ਇੱਕ ਫੇਲਿਅਰ ਨਹੀਂ ਦੁਨੀਆ ਦੀ ਨਜ਼ਰਾਂ 'ਚ ਸਾਬਤ ਹੋਣ ਦੇਣਾ ਚਾਹੁੰਦੀ। ਗੁਰੂ ਗ੍ਰੰਥ ਸਾਹਿਬ ਦੇ ਜਿਹੜੇ ਪਵਿੱਤਰ ਸਰੂਪ ਨੇ, ਉਹਨਾਂ ਦੇ ਵਿੱਚ ਕੋਈ ਹੇਰਾਫੇਰੀ ਹੋਈ ਹੈ, ਇਸ ਚੀਜ਼ ਦੇ ਤੱਥਾਂ ਨੂੰ ਬਾਹਰ ਨਹੀਂ ਆਉਣ ਦੇਣਾ ਚਾਹੁੰਦੀ। ਇਹ ਚੀਜ਼ਾਂ ਸਾਰੀਆਂ ਸਮਝ ਵਿੱਚ ਆਉਂਦੀਆਂ ਨੇ, ਲੇਕਿਨ ਇਹ ਚੀਜ਼ਾਂ ਆਲਰੇਡੀ ਪਬਲਿਕ ਓਪਨ ਦੇ ਵਿੱਚ ਆ ਚੁੱਕੀਆਂ ਨੇ। ਸੋ ਇਸ ਪੱਖੋਂ ਉਹਨਾਂ ਨੂੰ ਐਡੀ ਪਰੇਸ਼ਾਨੀ ਨਹੀਂ ਹੋਣੀ ਚਾਹੀਦੀ। ਲੇਕਿਨ ਜੇ ਰੈਜ਼ਿਸਟੈਂਸ ਪੁਲਿਸ ਦੇ case ਨੂੰ ਲੈ ਕੇ ਵੀ ਪੁਲਿਸ ਮੁਕੱਦਮਾ ਜਿਹੜਾ ਦਰਜ ਹੋਇਆ ਹੈ ਉਹ ਅੱਗੇ ਨਾ ਵਧੇ, ਸਰਕਾਰਾਂ ਨੂੰ ਤੁਸੀਂ ਚੈਲੰਜ ਦਿਓ, ਇਸ ਮੁੱਦੇ ਨੂੰ ਇੱਕ ਪੰਥਕ ਵਿਸ਼ਾ ਬਣਾ ਦਿਓ, ਇਸ ਮੁੱਦੇ ਨੂੰ ਇੱਕ ਪੰਥਕ ਵਿਵਾਦ ਖੜ੍ਹਾ ਕਰ ਦਿਓ, ਜੇ ਇਸ ਤਰੀਕੇ ਦੀਆਂ ਕੋਸ਼ਿਸ਼ਾਂ ਹੋ ਰਹੀਆਂ ਤਾਂ ਕਿਸੇ ਨਾ ਕਿਸੇ ਵਿਅਕਤੀ ਦਾ ਹਿੱਤ ਜਿਹੜਾ ਮੁਫਾਦ, ਆਪਣਾ ਮਕਸਦ ਇਹਦੇ ਪਿੱਛੇ ਨਹੀਂ ਹੈ, ਇਸ ਚੀਜ਼ ਦੀ ਆਪਾਂ ਗਾਰੰਟੀ ਨਹੀਂ ਦੇ ਸਕਦੇ। ਸੋ ਸਤਿੰਦਰ ਸਿੰਘ ਕੋਹਲੀ ਗੁਰਬਾਜ਼ ਮੀਡੀਆ ਨਾਂ ਦੀ ਉਸ ਕੰਪਨੀ ਦੇ ਵੀ ਡਾਇਰੈਕਟਰ ਨੇ ਜਿਨ੍ਹਾਂ ਕੋਲ ਪੀਟੀਸੀ ਨੈਟਵਰਕ ਜਾਂ ਪੀਟੀਸੀ ਨੂੰ ਦੁਨੀਆ ਭਰ ਦੇ ਵਿੱਚ ਡਿਸਟ੍ਰੀਬਿਊਟ ਕਰਨ ਦਾ ਕੰਮਕਾਜ ਹੈ, ਵਿਚ ਮੀਨਸ ਕਿ ਜਿਹੜਾ ਡਾਇਰੈਕਟ ਬਿਜ਼ਨਸ ਇੰਟਰਸਟ ਹੈ ਉਹ ਸਤਿੰਦਰ ਸਿੰਘ ਕੋਹਲੀ ਦੇ ਨਾਲ ਜੁੜਦਾ ਹੈ। ਬਿਜ਼ਨਸ ਇੰਟਰਸਟ ਕਿਹਦਾ ਜੁੜਦਾ ਹੈ ਸਤਿੰਦਰ ਸਿੰਘ ਕੋਹਲੀ ਦੇ ਨਾਲ? ਪੀਟੀਸੀ ਨੈਟਵਰਕ ਦਾ ਹੈ, ਪੀਟੀਸੀ ਚੈਨਲ ਦਾ, ਤੇ ਪੀਟੀਸੀ ਚੈਨਲ ਦੇ ਮਾਲਕ ਖੁਦ ਸੁਖਬੀਰ ਸਿੰਘ ਬਾਦਲ ਨੇ। ਹੁਣ ਇੱਥੇ ਸਵਾਲ ਉਹੀ ਆ ਜਾਂਦਾ ਹੈ, ਆਪਾਂ ਨੂੰ ਯਾਦ ਹੋਏਗਾ ਅੱਜ ਤੋਂ ਕੁਝ ਸਾਲ ਪਹਿਲਾਂ ਜਦੋਂ ਗੁਰਬਾਣੀ ਦੇ ਪ੍ਰਸਾਰਣ ਨੂੰ ਲੈ ਕੇ ਇੱਕ ਬਹੁਤ ਵੱਡਾ ਵਿਸ਼ਾ ਖੜ੍ਹਾ ਹੋਇਆ ਸੀ, ਵਿਵਾਦ ਖੜ੍ਹਾ ਹੋਇਆ ਸੀ, ਉਸ ਵਕਤ ਇਹ ਸ਼੍ਰੀ ਅਕਾਲ ਤਖਤ ਸਾਹਿਬ ਦੇ ਉਸ ਵਕਤ ਜਿਹੜੇ ਐਕਟਿੰਗ ਪ੍ਰੈਜ਼ੀਡੈਂਟ, ਐਕਟਿੰਗ ਜਥੇਦਾਰ ਸਨ ਗਿਆਨੀ ਹਰਪ੍ਰੀਤ ਸਿੰਘ, ਉਹਨਾਂ ਨੇ ਇੱਕ ਫੈਸਲਾ ਲਿਆ ਸੀ, ਜਿਸ ਤੋਂ ਬਾਅਦ ਉਹਨਾਂ ਦੀ ਵੀ ਕਹਿ ਲਓ ਕਿ ਉਲਟੀ ਗਿਣਤੀ ਸ਼ੁਰੂ ਹੋ ਗਈ ਸੀ। ਉਹ ਮੁੱਦਾ ਇਹੀ ਸੀ ਵੀ ਗੁਰਬਾਣੀ ਦਾ ਜਿਹੜਾ ਪ੍ਰਸਾਰਣ ਹੈ ਉਸ ਨੂੰ ਜਾਂ ਤਾਂ ਸਾਰੇ ਚੈਨਲਾਂ ਨੂੰ ਹੋਰਾਂ ਨੂੰ ਦਿੱਤਾ ਜਾਏ ਜਾਂ ਫਿਰ ਇੱਕ ਐਸਜੀਪੀਸੀ ਆਪਣਾ ਇੱਕ ਸੈਟਲਾਈਟ ਚੈਨਲ ਖੜ੍ਹਾ ਕਰਕੇ ਗੁਰਬਾਣੀ ਦਾ ਪ੍ਰਸਾਰਣ ਕਰੇ।
ਇਹ ਫੈਸਲਾ ਵੀ ਲਿਆ ਗਿਆ। ਅਕਾਲ ਤਖਤ ਸਾਹਿਬ ਨੇ ਇੱਕ ਹੁਕਮਨਾਮਾ ਬਕਾਇਦਾ ਇਸ ਬਾਰੇ ਇੱਕ ਜਿਹੜਾ ਨਿਰਦੇਸ਼ ਸੀ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਵੱਲੋਂ ਸੁਣਾਇਆ ਗਿਆ, ਜਿਸ ਤੋਂ ਬਾਅਦ ਉਹਨਾਂ ਦੀ ਉਲਟੀ ਗਿਣਤੀ ਸ਼ੁਰੂ ਹੋਈ। ਹਾਲਾਂਕਿ ਫੈਕਟਰ ਉਹਦੇ ਵਿੱਚ ਕਈ ਸਨ, ਲੇਕਿਨ ਆਪਾਂ ਵੇਖਿਆ ਵੀ ਗੁਰਬਾਣੀ ਦੇ ਰਾਈਟਸ ਜਿਵੇਂ ਹੀ ਬਾਦਲ ਪਰਿਵਾਰ ਦੇ ਓਨਡ ਪੀਟੀਸੀ ਚੈਨਲ ਤੋਂ ਦੂਰ ਜਾਣੇ ਸ਼ੁਰੂ ਹੁੰਦੇ ਨੇ, ਉਸ ਵਕਤ ਪੰਥਕ ਹਲਕਿਆਂ ਦੇ ਵਿੱਚ ਇੱਕ ਬੜਾ ਵੱਡਾ ਬਦਲਾਅ ਆ ਜਾਂਦਾ ਹੈ। ਗਿਆਨੀ ਹਰਪ੍ਰੀਤ ਸਿੰਘ ਇੱਕ ਨਾ ਪੱਖੀ ਭੂਮਿਕਾ ਦੇ ਵਿੱਚ ਆ ਜਾਂਦੇ ਨੇ ਤੇ ਉਸ ਤੋਂ ਬਾਅਦ ਜੋ ਕੁਝ ਹੋਇਆ, ਰੈਸਟ is history. ਹੁਣ ਇਹ ਵੀ ਜਿਹੜੀ ਘਟਨਾ ਹੈਗੀ ਹੈ, ਇਹ ਜੋ ਘਟਨਾਕ੍ਰਮ ਚੱਲਦਾ ਪਿਆ, ਉਹਦੇ ਵਿੱਚ ਮੈਨੂੰ ਕਿਤੇ ਨਾ ਕਿਤੇ ਨਜ਼ਰ ਆ ਰਿਹਾ ਕਿ ਜਿਹੜੇ ਸਤਿੰਦਰ ਸਿੰਘ ਕੋਹਲੀ ਨੇ, ਸਤਿੰਦਰ ਸਿੰਘ ਕੋਹਲੀ ਨੂੰ ਵੀ ਇੱਥੇ ਬਚਾਉਣ ਦੀ ਪੂਰੀ ਕੋਸ਼ਿਸ਼ ਹੈ, ਪੂਰਾ ਜ਼ੋਰ ਇੱਥੇ ਲੱਗਾ ਹੋਇਆ ਹੈ, ਕਿਉਂਕਿ ਉਹ ਡਾਇਰੈਕਟਲੀ ਬਾਦਲ ਪਰਿਵਾਰ ਦੇ ਬਿਜ਼ਨਸ ਇੰਟਰਸਟ, ਪੋਲੀਟੀਕਲ ਨਹੀਂ ਮੈਂ ਕਹਾਂਗਾ ਇੱਥੇ, ਉਹਨਾਂ ਦੇ ਜਿਹੜੇ ਡਾਇਰੈਕਟਲੀ ਬਿਜ਼ਨਸ ਇੰਟਰਸਟ ਦੇ ਵਿੱਚ ਇੱਕ ਅਹਿਮ ਫੈਕਟਰ ਹੈਗੇ ਨੇ। ਚਾਹੇ ਉਹ ਗੁਰਬਾਜ਼ ਕੰਪਨੀ ਦੇ ਡਾਇਰੈਕਟਰ ਹੋਣ ਦੇ ਨਾਤੇ ਪੀਟੀਸੀ ਦਾ ਕੰਟੈਂਟ, ਜਿਸ ਵਿੱਚ ਗੁਰਬਾਣੀ ਵੀ ਆਂਦੀ ਹੈ, ਉਸ ਨੂੰ ਦੁਨੀਆ ਭਰ ਦੇ ਵਿੱਚ ਪ੍ਰਸਾਰਿਤ ਕਰਨ ਵਾਲੀ ਜਿਹੜੀ ਕੰਪਨੀ ਹੈ, ਉਸ ਦੇ ਖੁਦ ਡਾਇਰੈਕਟਰ ਹੈਗੇ ਨੇ। ਐਸਜੀਪੀਸੀ ਤੋਂ ਵਸੂਲੀਆਂ ਗਈਆਂ ਫੀਸਾਂ ਸਤਿੰਦਰ ਸਿੰਘ ਕੋਹਲੀ ਤੋਂ ਰਿਕਵਰ ਕਰਨ ਦੀ ਗੱਲ ਕਰ ਰਿਹਾ ਹੈ। ਕੱਲ੍ਹ ਨੂੰ ਇਹ ਕੋਈ ਸਵਾਲ ਤਾਂ ਨਹੀਂ ਖੜ੍ਹਾ ਹੋ ਜਾਏਗਾ ਕਿ ਸਤਿੰਦਰ ਸਿੰਘ ਕੋਹਲੀ ਜਿਹੜੀ ਕੰਪਨੀ ਨੂੰ ਓਨ ਕਰਦੇ ਨੇ, ਉਸ ਨੇ ਦੁਨੀਆ ਭਰ ਦੇ ਵਿੱਚ ਇਸ ਕੰਟੈਂਟ ਨੂੰ ਜਾਂ ਗੁਰਬਾਣੀ ਦੇ ਪ੍ਰਸਾਰਣ ਨੂੰ ਡਿਸਟ੍ਰੀਬਿਊਟ ਕਰਕੇ ਪੀਟੀਸੀ ਦੇ ਨਾਲ ਹੱਥ ਮਿਲਾ ਕੇ ਇੱਕ ਬਹੁਤ ਵੱਡਾ ਨਿੱਜੀ ਫਾਇਦਾ ਜਿਹੜਾ ਹੈ ਆਪਣੇ ਬਿਜ਼ਨਸ, ਜੋ ਕਿ ਬਿਜ਼ਨਸ ਹੋਰ ਕਿਸੇ ਦਾ ਨਾ ਹੋਵੇ, ਉਹਦੇ ਪਿੱਛੇ ਵੀ ਸ਼ਾਇਦ ਕੋਈ ਵੱਡਾ ਰਾਜਸੀ ਪਰਿਵਾਰ ਹੋਵੇ, ਉਸ ਦਾ ਬਿਜ਼ਨਸ ਹੋ ਸਕਦਾ, ਉਹਨਾਂ ਨੂੰ ਫਾਇਦਾ ਪਹੁੰਚਾਉਣ ਦੀ ਕੋਸ਼ਿਸ਼ ਕੀਤੀ। ਸੋ ਇਸ ਤਰੀਕੇ ਦੇ ਜਿਹੜੇ ਤੱਥ ਹੋਰ ਉਜਾਗਰ ਹੋਣੇ ਹੈ, ਕਿਉਂਕਿ ਆਪਾਂ ਪਹਿਲਾਂ ਜਾਣਦੇ ਹਾਂ ਕਿ ਕਈ ਮਾਮਲਿਆਂ ਦੇ ਵਿੱਚ ਪੀਟੀਸੀ ਦੀ ਮੈਨੇਜਮੈਂਟ ਦੇ ਉੱਤੇ ਫੌਜਦਾਰੀ ਦੇ ਮੁਕੱਦਮੇ ਕੁਝ ਸਾਲ ਪਹਿਲਾਂ ਦਰਜ ਕੀਤੇ ਗਏ। ਮੌਜੂਦਾ ਭਗਵੰਤ ਮਾਨ ਸਰਕਾਰ ਨੇ ਮੁਕੱਦਮੇ ਜਿਹੜੇ ਦਰਜ ਕੀਤੇ। ਸੋ ਸਾਰੀਆਂ ਘਟਨਾਵਾਂ ਹੋਈਆਂ ਨੇ। ਸੋ ਇਸੇ ਵਾਸਤੇ ਮੈਨੂੰ ਲੱਗਦਾ ਫੌਜਦਾਰੀ FIR ਮੁਕੱਦਮੇ ਤੋਂ ਡਰ ਜਿਹੜਾ ਹੈ ਉਹ ਇਸ ਵਕਤ ਦੀ ਪੰਥਕ ਲੀਡਰਸ਼ਿਪ ਦੇ ਵਿੱਚ ਨਜ਼ਰ ਆ ਰਿਹਾ ਹੈ। ਬਾਦਲ ਪੱਖੀ ਜਿਹੜੀ ਪੰਥਕ ਲੀਡਰਸ਼ਿਪ ਹੈ, ਮੈਂ ਉਸ ਦੀ ਗੱਲ ਕਰਾਂਗਾ।